ਬਹੁਤ ਦੁੱਖ ਦੇ ਵਿੱਚੋਂ ਪਰਿਵਾਰ ਨਿਕਲ ਰਿਹਾ। ਅੱਜ 8ਵਾਂ ਦਿਨ ਸਟਾਰਟ ਹੋ ਗਿਆ।
ਜੀ।
ਜੋ ਵੀ ਵੀਰ ਨਾਲ ਘਟਨਾ ਵਾਪਰੀ ਆ, ਲੋਕ ਦੁਆਵਾਂ ਕਰ ਰਹੇ ਨੇ, ਅਸੀਂ ਵੀ ਦੁਆਵਾਂ ਕਰ ਰਹੇ ਆ। ਬਿਲਕੁਲ ਸਹੀ ਗੱਲ ਉਸਤਾਦ ਜੀ ਨੇ ਜਿਹੜੀ ਬੋਲੀ ਆ, ਹੰਸਰਾਜ ਹੰਸ ਜੀ ਨੇ, ਕਿਉਂਕਿ ਸਾਡੇ ਕੋਲ ਜਿੰਨੀ ਲੰਮੀ ਜ਼ਿੰਦਗੀ ਹੈਗੀ ਆ, ਉਹਦੇ ਵਿੱਚੋਂ ਜੇ ਅਸੀਂ ਦੋ ਦੋ ਦਿਨ ਵੀ ਉਸ ਪਰਮਾਤਮਾ ਨਾਲ ਲੜ ਕੇ ਕਟਾਈਏ ਤੇ ਉਸ ਵੀਰ ਨੂੰ ਜ਼ਿੰਦਗੀ, ਬਹੁਤ ਸੋਹਣੀ ਜ਼ਿੰਦਗੀ ਲੱਗ ਜੂਗੀ।
ਬਿਲਕੁਲ।
ਕਿਉਂਕਿ ਇੱਕ ਚੀਜ਼ ਹੁੰਦੀ ਆ ਵੀ ਇਨਸਾਨ ਨੂੰ ਮਿਲ ਕੇ ਨਹੀਂ ਪਤਾ ਚੱਲਦਾ ਹੁੰਦਾ ਵੀ ਇਨਸਾਨ ਕਿਹੋ ਜਿਹਾ। ਇਨਸਾਨ ਦੇ ਚਰਚੇ, ਇਨਸਾਨ ਦੀਆਂ ਗੱਲਾਂ, ਇਨਸਾਨ ਦਾ ਨੇਚਰ ਜਿਹੜਾ ਆ, ਉਹ ਚਾਨਣਾ ਪਵਾ ਦਿੰਦਾ ਕਿ ਕਿਸ ਪਰਸਨੈਲਿਟੀ ਤੋਂ ਬਿਲੋਂਗ ਕਰਦਾ।
ਬਿਲਕੁਲ।
ਸੋ ਰਾਜਵੀਰ ਵੀਰਾ ਹੁਣਾਂ ਦੀ ਜੇ ਮੈਂ ਪਰਸਨੈਲਿਟੀ ਦੀ ਗੱਲ ਕਰਾਂ, ਬਹੁਤ ਚੰਗਾ ਇਨਸਾਨ ਆ, ਬਹੁਤ ਸੁਲਝਿਆ ਹੋਇਆ ਤੇ ਬਹੁਤ ਪਰਿਵਾਰਿਕ ਇਨਸਾਨ ਆ। ਹੋਣੀ ਆ ਕੋਈ ਗੱਲ ਨਹੀਂ, ਬਟ ਉਹ ਬਹੁਤ ਧਾਕੜ ਜੱਟ ਆ, ਲੜ ਰਿਹਾ ਆਪਣੀ ਜ਼ਿੰਦਗੀ ਦੀ ਲੜਾਈ ਤੇ ਉਹ ਇਹ ਲੜਾਈ ਨੂੰ ਜਿੱਤੂਗਾ ਵੀ। ਸੋ ਪਰਿਵਾਰ ਨਾਲ ਵੀ ਗੱਲ ਹੋਈ ਆ, ਪਰਿਵਾਰ ਨੂੰ ਵੀ ਮਿਲੇ ਆ। ਸੋ ਬਹੁਤ ਸੋਹਣਾ ਰਿਕਵਰ ਸਾਡਾ ਵੀਰ ਕਰ ਰਿਹਾ, ਸਿਹਤ 'ਚ ਬਹੁਤ ਸੁਧਾਰ ਆ। ਆਉਣ ਵਾਲੇ ਦਿਨਾਂ 'ਚ ਬਹੁਤ ਸੋਹਣਾ ਉਹਨੇ ਸਾਡੇ ਵਿੱਚ ਫੇਰ ਉਵੇਂ ਖੜਾ ਹੋ ਜਾਣਾ।
ਰਿਤੂ ਜੱਸ ਜੀ, ਤੁਸੀਂ ਵੀ ਮਿਊਜ਼ਿਕ ਇੰਡਸਟਰੀ ਦੇ ਨਾਲ ਰਾਬਤਾ ਰੱਖਦੇ ਹੋ, ਪਰ ਇੱਕ ਗਾਇਕ ਕਲਾਕਾਰ ਉਹ ਹੁੰਦਾ ਜਿਹੜਾ ਲੋਕਾਂ ਦੇ ਵਿਹੜਿਆਂ 'ਚ ਖੁਸ਼ੀਆਂ ਵੰਡਦਾ ਹੈ ਨਾ। ਅੱਜ ਉਹ ਪਰਿਵਾਰ ਨੂੰ ਜਦੋਂ ਦੇਖਦੇ ਹਾਂ ਤਾਂ ਬਹੁਤ ਨਾਜ਼ੁਕ ਹੈ। ਮਾਤਾ ਜੀ ਭਾਵੇਂ ਚੜ੍ਹਦੀ ਕਲਾ ਦੇ ਵਿੱਚ ਨੇ, ਵਾਹਿਗੁਰੂ ਤੇ ਪੂਰਾ ਭਰੋਸਾ ਹੈ, ਪਰ ਅਸੀਂ ਸਭ ਦੇਖ ਰਹੇ ਹਾਂ ਕਿ ਕਿਹੜੇ ਟੈਨਸ਼ਨ 'ਚ ਉਹ ਗੁਜ਼ਰ ਰਹੇ ਆ। ਜਦੋਂ ਇੱਕ ਕਲਾਕਾਰ ਇਹੋ ਜਿਹੀ ਦਹਲੀਜ਼ ਤੇ ਪਹੁੰਚ ਜਾਂਦਾ ਵਾ ਤਾਂ ਉਹ ਕਿੰਨਾ ਕੁ ਦੁੱਖ ਲੱਗਦਾ ਵਾ?
ਦੁੱਖ ਦੇਖੋ ਜੀ, ਮੈਂ ਜਿੰਨਾ ਕੁ ਮੰਨਦੀ ਹਾਂ, ਜਿੰਨਾ ਕੁ ਮੇਰਾ ਐਕਸਪੀਰੀਅੰਸ ਆ, ਕਲਾਕਾਰ ਜਿਹੜਾ ਹੁੰਦਾ ਉਹ ਇੱਕ ਫਕੀਰ ਰੂਹ ਦਾ ਮਾਲਕ ਹੁੰਦਾ, ਜਿਹਨੇ ਲੋਕਾਂ ਦੇ ਘਰਾਂ ਦੇ ਵਿੱਚ ਆਪਣੇ ਗਾਇਕੀ ਦੇ ਨਾਲ, ਆਪਣੇ ਬੋਲਾਂ ਦੇ ਨਾਲ ਜਾਂ ਆਪਣੀ ਸਾਦਗੀ ਦੇ ਨਾਲ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਜਿਹੜਾ ਇੱਕ ਆਰਟਿਸਟ ਬਣਦਾ ਹੈ ਨਾ। ਪਰ ਜਦੋਂ ਇੱਕ ਆਰਟਿਸਟ ਜਿਹੜਾ, ਇੱਕ ਕਲਾਕਾਰ ਜਿਹੜਾ ਇਹੋ ਜਿਹੇ ਮਾਹੌਲ 'ਚ ਆ ਕੇ ਖੜਾ ਹੋ ਜਾਂਦਾ ਨਾ, ਫਿਰ ਬਹੁਤ ਜ਼ਿਆਦਾ ਦਿਲ ਟੁੱਟਦਾ ਤੇ ਅੰਦਰੋਂ ਜਿਹਨੂੰ ਇੱਕ ਕਹਿ ਦਿੰਦੇ ਆ ਨਾ ਵੀ ਦਿਲ ਪਾੜਦਾ, ਕਿ ਇੱਕ ਫਕੀਰ ਇਨਸਾਨ ਨਾਲ, ਇੱਕ ਖੁਸ਼ੀਆਂ ਵੰਡਣ ਵਾਲੇ ਇਨਸਾਨ ਨਾਲ ਅੱਜ ਜਦੋਂ ਰੱਬ ਇਦਾਂ ਦੀਆਂ ਚੀਜ਼ਾਂ ਕਰਦਾ, ਸੋ ਉੱਥੇ ਫਿਰ ਇੱਕ ਤਰ੍ਹਾਂ ਦਾ ਰੱਬ ਨਾਲ ਵੀ ਇੱਕ ਗਿਲਾ ਜਿਹੜਾ ਉਹ ਬਣ ਜਾਂਦਾ। ਅੱਜ ਸਾਡਾ ਸਾਰੀ ਇੰਡਸਟਰੀ ਦਾ ਰੱਬ ਨਾਲ ਗਿਲਾ ਹੀ ਬਣਿਆ ਹੋਇਆ। ਮੇਰੀ ਜਿਹੜੀ ਬੇਨਤੀ ਆ ਅਸਲੀ, ਉਹ ਇਹ ਹੈਗੀ ਆ ਵੀ ਸਾਡੀ ਇੰਡਸਟਰੀ ਨੂੰ ਜਿਹੜੀ ਆ ਇਹ ਬਹੁਤ ਬੁਰੀ ਇੱਕ ਨਜ਼ਰ ਲੱਗ ਚੁੱਕੀ ਆ ਕਿ ਤੁਸੀਂ ਲਾ ਲਓ ਵੀ ਸਰਦੂਲ ਸਾਹਿਬ, ਆਪਣੇ ਸੁਰਿੰਦਰ ਸ਼ਿੰਦਾ ਜੀ, ਸੰਗੀਤ ਸਮਰਾਟ ਸਾਡੇ ਚਰਨਜੀਤ ਅਹੂਜਾ ਜੀ, ਜਸਵਿੰਦਰ ਭੱਲਾ ਜੀ, ਕਿੰਨੀਆਂ ਜਿਹੜੀਆਂ ਰੱਬ ਰੂਹਾਂ ਸਾਨੂੰ ਛੱਡ ਕੇ ਚਲੀਆਂ ਗਈਆਂ ਨੇ, ਹਨਾ। ਉਹ ਸਾਨੂੰ ਮੈਨੂੰ ਲੱਗਦਾ ਕਿ ਵੀਰ ਹੁਣੀ ਜਦੋਂ ਠੀਕ ਹੁੰਦੇ ਨੇ, ਅਰਦਾਸਾਂ ਤਾਂ ਅਸੀਂ ਕਰ ਹੀ ਰਹੇ ਹਾਂ, ਪਾਠ ਦੇ ਭੋਗ ਵੀ ਪਾਏ ਜਾ ਰਹੇ ਆ ਜਾਂ ਮੰਦਰਾਂ ਦੇ ਵਿੱਚ ਹਵਨ ਵਗੈਰਾ ਵੀ ਕਰਵਾਏ ਜਾ ਰਹੇ ਆ, ਜਿਹੜਾ ਵੀ ਇਨਸਾਨ ਉਹਨਾਂ ਨੂੰ ਜਿਸ ਵੀ ਵੇਚ ਪਿਆਰ ਕਰਦਾ ਅਰਦਾਸ ਕਰ ਰਿਹਾ। ਸੋ ਮੇਰਾ ਕਹਿਣ ਦਾ ਮੇਨ ਮਤਲਬ ਇਹੀ ਹੈ ਵੀ ਜਿਹੜੀ ਇਹ ਸਾਨੂੰ ਨਜ਼ਰ ਲੱਗੀ ਆ, ਉਹ ਜ਼ਰੂਰ ਅਸੀਂ ਵੀਰ ਜਦੋਂ ਸਾਡਾ ਠੀਕ ਹੁੰਦਾ, ਸਾਡੇ ਵਿੱਚ ਖੜਾ ਹੁੰਦਾ ਹੈ, ਤੇ ਅਸੀਂ ਜ਼ਰੂਰ ਇੱਕ ਕੋਸ਼ਿਸ਼ ਕਰਾਂਗੇ ਕਿ ਪਰਮਾਤਮਾ ਦੇ ਨਾਮ ਤੇ ਅਸੀਂ ਜਿਹੜੇ 2-4 ਦਿਨ ਜਿਹੜੇ ਕੱਢੀਏ, ਅਸੀਂ ਕੋਈ ਮਿਲ ਕੇ ਸਿੰਗਰਸ, ਪ੍ਰੋਡਿਊਸਰਸ, ਐਕਟਰਸ, ਹਾਂਜੀ ਹਾਂਜੀ, ਤੇ ਮਿਲ ਕੇ ਇੱਕ ਵੀਰ ਲਈ ਪਾਠ ਜ਼ਰੂਰ ਕਰਾਈਏ ਤੰਦਰੁਸਤੀ ਲਈ, ਕਿ ਸਾਡੀ ਜਿਹੜੀ ਇੰਡਸਟਰੀ ਨੂੰ ਬੁਰੀ ਨਜ਼ਰ ਲੱਗੀ ਆ, ਸੋ ਜਿਹੜੇ ਅਸੀਂ ਰਹਿ ਗਏ ਆ ਬਚੇ ਕੁਚੇ ਇਨਸਾਨ, ਉਹ ਇਸ ਨਜ਼ਰ ਤੋਂ ਬਚ ਸਕਣ।
ਮਿਲਿਓ ਪਹਿਲਾਂ?
ਵੀਰ ਹੋਣਾਂ ਨੂੰ ਜਿੰਨਾ ਕੁ ਮਿਲੇ ਆ ਅਸੀਂ, ਬਾਈ ਦਾ ਵੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਸਾਰਿਆਂ ਨੂੰ, ਮੈਂ ਔਰ ਵੀਰ ਇੱਕ ਸੁਸਾਇਟੀ 'ਚ ਰਹਿੰਦੇ ਰਹੇ, ਅਸੀਂ ਇੱਕ ਦੂਜੇ ਦੇ ਗਵਾਂਢੀ ਰਹੇ ਆ। ਸੋ ਜਿੰਨਾ ਕੁ ਵੀਰ ਨਾਲ ਰਾਬਤਾ ਹੋਇਆ, ਬਹੁਤ ਚੰਗਾ ਇਨਸਾਨ ਆ, ਤਾਂ ਹੀ ਸਾਨੂੰ ਉਹਦੇ ਬਾਰੇ ਪਤਾ ਚੱਲਿਆ ਕਿ ਜਿੰਨਾ ਚੰਗਾ ਉਹ ਇਨਸਾਨ ਆ ਸ਼ਾਇਦ ਕੋਈ ਨਹੀਂ ਹੋ ਸਕਦਾ, ਕਿਉਂਕਿ ਜਿਸ ਇਨਸਾਨ ਨੇ ਕਿਸੇ ਨਾਲ ਕੰਟਰੋਵਰਸੀ ਨਹੀਂ ਕੀਤੀ, ਉਹ ਕਿੰਨਾ ਇਨਸਾਨ ਚੰਗਾ ਹੋਊਗਾ, ਹੈ ਨਾ?